ਅੰਮ੍ਰਿਤਸਰ ਦੇ ਵਿੱਚ ਲਗਾਤਾਰ ਹੀ ਪੁਲਿਸ ਦੇ ਵੱਲੋਂ ਚੈਕਿੰਗ ਜਿਹੜੀ ਹੈ ਵਧਾ ਦਿੱਤੀ ਗਈ ਹੈ। ਜਗ੍ਹਾ ਜਗ੍ਹਾ ਥਾਵਾਂ ਤੇ ਚੈਕਿੰਗ ਹੁੰਦੀ ਨਜ਼ਰ ਆ ਰਹੀ ਹੈ। ਉੱਥੇ ਹੀ ਅੱਜ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਵਿੱਚ ਵਾਹਨਾਂ ਦੀ, ਦੋ ਪਹੀਆ ਵਾਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਸੀ ਤੇ ਇੱਕ ਸਕੂਟੀ ਜਦ ਪੁਲਿਸ ਦੇ ਵੱਲੋਂ ਕਿ ਕਾਬੂ ਕੀਤੀ ਜਾਂਦੀ ਹੈ, ਜਿਸ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਉਸ ਦੇ ਵਿੱਚ ਇੱਕ ਚਾਕੂ ਨਿਕਲਦਾ ਹੈ, ਜਿਸ ਤੋਂ ਬਾਅਦ ਪੁਲਿਸ ਇਸ ਸਕੂਟੀ ਦੇ ਮਾਲਕ ਦੀ ਤੇ ਇਸ ਚਾਕੂ ਦਾ ਕੀ ਕੰਮ ਸੀ, ਉਸ ਦੀ ਪੂਰੀ ਛਾਣਬੀਣ ਕੀਤੀ ਜਾ ਰਹੀ ਹੈ। ਤੁਸੀਂ ਸੁਣੋ ਕਿ ਪੁਲਿਸ ਅਧਿਕਾਰੀ ਨੇ ਇਸ ਚਾਕੂ ਨਿਕਲੀ ਸਕੂਟੀ ਦੇ ਬਾਰੇ ਕੀ ਕਿਹਾ।
ਭਾਜੀ, ਨਾਕੇ ਜਿਹੜੇ ਆ ਉਹ ਰੋਜ਼ ਲੱਗਦੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ, ਤੇ ਅੱਜ ਜਿਹੜਾ ਸਪੈਸ਼ਲ ਨਾਕਾ ਜਿਹੜਾ ਲੱਗਾ ਸੀ, ਉਹਦੇ ਵਿੱਚ ਅਸੀਂ ਚੈਕਿੰਗ ਵੀ ਕਰ ਰਹੇ ਸੀ, ਡਾਕੂਮੈਂਟ ਵੀ ਚੈੱਕ ਕਰ ਰਹੇ ਸੀ ਤੇ ਗੱਡੀਆਂ ਦੀ ਵੀ ਫਿਜ਼ੀਕਲੀ ਵੀ ਚੈਕਿੰਗ ਕਰ ਰਹੇ ਸੀ।
ਹਾਂਜੀ।
ਤੇ ਇੱਕ ਜਿਹੜੀ ਐਕਟਿਵਾ ਰੋਕੀ ਆ, ਉਹਦੇ ਵਿੱਚੋਂ ਜਿਹੜਾ ਆ ਕਿਰਚ ਟਾਈਪ ਜਿਹੜਾ ਚਾਕੂ ਨਿਕਲਿਆ ਆ, ਤੇ ਬਾਕੀ ਉਹਨਾਂ ਦੇ ਡਾਕੂਮੈਂਟ ਜਿਹੜੇ ਆ ਉਹ ਆਪਾਂ ਚੈੱਕ ਕਰ ਰਹੇ ਆ। ਤੇ
ਸਰ, ਜਿਹੜੇ ਮੁੰਡੇ ਹੈਗੇ, ਕੀ ਕੋਈ ਪਤਾ ਕੀਤਾ ਬੈਕਗ੍ਰਾਉਂਡ ਉਹਨਾਂ ਦਾ ਕੀ ਸੀ ਜਿਨ੍ਹਾਂ ਕੋਲ ਚਾਕੂ ਨਿਕਲਿਆ ਐਕਟਿਵਾ 'ਚ, ਕੀ ਕੋਈ ਖੋਹ ਮਾਰ
ਉਹ ਕਹਿੰਦਾ ਜੀ ਕਹਿੰਦਾ ਜੀ ਮੈਂ ਰਾਤ ਨੂੰ ਲੇਟ ਆਵਰ ਜਾਂਦਾ ਆ, ਮੈਂ ਆਪਣੀ ਸੇਫਟੀ ਵਾਸਤੇ ਜਿਹੜਾ ਇਹ ਰੱਖਿਆ ਆ, ਮਤਲਬ ਦਿਨੇ ਖੋਹ ਹੋ ਜਾਂਦੀਆਂ ਤੇ ਮੈਂ ਤੇ ਫਿਰ ਰਾਤ ਲੇਟ ਹੋ ਜਾਂਦਾ ਆਪਣੇ ਕੰਮ ਤੋਂ, ਤਾਂ ਕਰਕੇ ਮੈਂ ਰੱਖਿਆ। ਬਾਕੀ ਆਪਾਂ ਕਰਦੇ ਹਾਂ।
ਸਰ, ਹੋਰ ਵੀ ਬਰੀਕੀ ਨਾਲ ਕੋਈ ਪੁੱਛਗਿੱਛ ਕੀਤੀ ਜਾ ਰਹੀ ਹੈ?
ਕੋਸ਼ਿਸ਼ ਕੀਤੀ ਜਾ ਰਹੀ ਜੀ, ਆਪਣੇ ਨਾਲ ਸਟਾਫ ਹੈਗਾ, ਉਹ ਪੁੱਛ ਰਹੇ, ਡਾਕੂਮੈਂਟ ਵਗੈਰਾ ਚੈੱਕ ਕਰ ਰਹੇ ਆ। ਚੈੱਕ ਕਰਨ ਤੋਂ ਬਾਅਦ ਫਿਰ ਕਲੀਅਰ ਕੀਤੀ।
ਇਹ ਜਿਹੜੇ ਵਾਇਲੈਂਸ ਕਰਦੇ ਆ ਕਿਸੇ ਵੀ ਚੀਜ਼ ਦੀ, ਟਿੱਪਰ ਰਾਈਡਿੰਗ, ਬੁਲਟ ਪਟਾਕੇ, ਇਹਨਾਂ ਦਾ ਕਰਕੇ ਸਪੈਸ਼ਲ ਨਾਕਾਬੰਦੀ ਲਾਈ ਗਈ ਹੈ, ਜਿਹਦੇ ਵਿੱਚ ਅਸੀਂ ਇਹਨਾਂ ਟਿੱਪਰ ਰਾਈਡਿੰਗ ਬਿਨਾਂ ਨੰਬਰ ਦੇ ਤੇ ਸਕੂਲ ਵੈਨਾਂ ਦੇ ਜਿਹੜੇ ਆ, ਜਿਨ੍ਹਾਂ ਕੋਲ ਵਰਦੀ ਨਹੀਂ ਪਾਈ ਜਾਂ ਕੋਈ ਓਵਰਲੋਡ ਕੀਤੀ ਹੈ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ।
ਸਰ, ਹੁਣ ਤੱਕ ਕਿੰਨੇ ਕੁ ਚਲਾਨ ਕੀਤੇ ਗਏ?
ਹੁਣ ਤੱਕ ਦਸ ਚਲਾਨ ਕਰ ਚੁੱਕਿਆ ਮੈਂ ਤਾਂ।
ਸਰ
ਸਰ, ਇੱਕ ਦੇਖਣ ਵਿੱਚ ਆਇਆਗਾ ਵੀ ਜਦੋਂ ਤੁਸੀਂ ਕਿਸੇ ਨੂੰ ਰੋਕਦੇ ਜੇ ਤੇ ਉਹ ਪਹਿਲਾਂ ਹੀ ਮੋਬਾਈਲ ਕੱਢ ਲੈਂਦੇ ਆ, ਕਿਸੇ ਨਾਲ ਗੱਲ ਕਰਾਉਣ ਲੱਗ ਜਾਂਦੇ ਆ।
ਉਹ ਕਰਾਉਂਦੇ, ਪਰ ਕਿਸੇ ਥੋੜ੍ਹੀ ਬਹੁਤੀ ਸੁਣਨੀ ਵੀ ਪੈਂਦੀ ਆ, ਪਰ ਹਿਸਾਬ ਕਿਤਾਬ ਲਾ ਕੇ ਫਿਰ ਉਹਦਾ ਚਲਾਨ ਜ਼ਰੂਰ ਕਰੀਦਾ ਜਿਹੜਾ ਥੋੜ੍ਹਾ ਕਰਕੇ।
ਸਰ ਲੋਕੀ ਕੋਈ ਬੁਲਟ ਤੇ ਪਟਾਕੇ ਵੀ ਪਾਉਂਦੇ ਕਿ ਉਹਨਾਂ ਨੂੰ?
ਉਹ ਪਟਾਕਿਆਂ ਨੂੰ ਘੇਰ ਕੇ ਤੇ ਉਹਨਾਂ ਦੇ ਚਲਾਨ ਕਰਦੇ ਆ, ਕੋਈ ਭਜਾਉਂਦੇ ਉਹਨਾਂ ਦੇ ਮਗਰ ਜਾ ਕੇ ਵੀ ਫੜ ਕੇ ਉਹਨਾਂ ਦਾ ਚਲਾਨ ਕਰੀਦੇ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਪਬਲਿਕ ਨੂੰ?
ਮੈਸੇਜ ਇਹੀ ਕਹਿੰਦੇ ਆ ਵੀ ਕੋਈ ਵਾਇਲੈਂਸ ਨਾ ਕਰੋ। ਬੁਲਟ ਪਟਾਕੇ ਨਾਲ ਹਰ ਇੱਕ ਮ, ਕੋਈ ਮਰੀਜ਼ ਲੰਘਦਾ, ਉਹ 'ਤੇ ਬੜਾ ਪ- ਪੈਂਦਾ ਫਰਕ, ਨਾਲੇ ਆਪਣੀ ਗੱਡੀ ਦਾ ਵੀ ਨੁਕਸਾਨ ਹੁੰਦਾ। ਅਸੀਂ ਕਹਿੰਦੇ ਵੀ ਨਾ ਇਹ ਕੰਮ ਕਰੋ, ਲੋ- ਆਪ ਵੀ ਸੇਫ ਰਹੋ ਤੇ ਲੋਕਾਂ ਨੂੰ ਸੇਫ ਰੱਖੋ।
ਤੇ
ਸਰ, ਸਪੈਸ਼ਲ ਨਾਕਾ ਲਾਇਆ ਗਿਆ ਜੀ ਇਹ।
ਇਸ ਵੈਸੇ ਨਾਕਾਬੰਦੀ ਆਈ ਗਈ ਹੈ।
ਤੇ ਅਕਸਰ ਸਰ ਇੱਕ ਦੇਖਿਆ ਗਿਆ ਗਾ ਵੀ ਜਿਹੜੇ ਨਾਬਾਲਿਗ ਬੱਚੇ ਹੁੰਦੇ ਆ, ਜਿਹੜੀ ਐਕਟਿਵਾ ਮੋਟਰਸਾਈਕਲ ਲੈ ਕੇ ਉਹਨਾਂ ਚਲਾਨ ਵੀ ਨਹੀਂ ਹੁੰਦੇ, ਅਠਾਰਾਂ ਸਾਲਾਂ ਤੋਂ ਛੋਟੇ ਹੁੰਦੇ ਆ, ਉਹ ਲਈ ਫਿਰਦੇ, ਉਹਨਾਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਨੇ ਮਾਪਿਆਂ ਨੂੰ ਸੱਦੀਦਾ, ਉਹਨਾਂ ਨੂੰ ਸਮਝਾਈਦਾ ਵੀ ਇਹਨਾਂ ਨੂੰ ਇੱਦਾਂ ਨਾ ਅ, ਕਰੋ, ਫੇਰ ਸਮਝਾ ਕੇ ਫੇਰ ਉਹਨਾਂ ਛੱਡੀਦਾ, ਉੱਦਾਂ ਨਹੀਂ।
ਸਰ, ਕੁਝ ਭੱਜਣ ਦੀ ਵੀ ਕੋਸ਼ਿਸ਼ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਫੇਰ ਉਹ 'ਚ ਨੁਕਸਾਨ ਆ, ਕਿਸੇ ਦੇ ਵਿੱਚ ਵੱਜਣਗੇ। ਅਸੀਂ ਤਾਂ ਕਹਿੰਦੇ ਨਾ ਕਰੋ, ਆਪਣੇ ਸ- ਕਾਗਜ਼ ਪੂਰੇ ਰੱਖੋ ਤੇ ਆਪੇ ਅ, ਨਾ ਤੁਹਾਨੂੰ ਘੇਰੇ ਪੁਲਿਸ।
ਸਰ, ਤੁਹਾਡੇ ਵੱਲੋਂ ਵੇਖਿਆ ਗਿਆ ਜੀ ਕਾਫੀ ਲੋਕ ਜਿਹੜੇ ਭੱਜਣ ਦੇ ਵੀ ਉਹਨਾਂ ਨੂੰ ਫੜਿਆ, ਕੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਨੇ? ਸੱਟ ਫੇਟ ਲੱਗੇ ਕੀ ਕਹਿਣਾ?
ਸੱਟ ਫੇਟ ਲੱਗੇਗੀ, ਦੂਜਿਆਂ ਨੇ ਵੀ ਲਾ ਸਕਦੇ ਆ। ਅਸੀਂ ਤੇ ਆਨੇ ਆ ਵੀ ਇਹ ਕੰਮ ਨਾ, ਅਵਲ ਤਾਂ ਆਪਣੀ ਗਲਤੀ ਨਾ ਕਰੋ ਜਿਹੜਾ ਭੱਜਣ ਦਾ ਮੌਕਾ ਮਿਲੇ ਤੁਹਾਨੂੰ।